ਇਸ ਤਰਕਸ਼ੀਲ ਮੇਲੇ ਦੇ ਵਿੱਚ ਜੁੜੇ ਹੋਏ ਸਾਥੀਓ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ। ਅੱਜ ਕੱਲ੍ਹ ਆਪਾਂ ਸਾਰੇ ਹੀ Banking ਸਿਸਟਮ ਦੇ ਨਾਲ ਜਾਂ ਬੈਂਕਾਂ ਦੇ ਨਾਲ ਜੁੜੇ ਹੋਏ ਹਾਂ ਔਰ ਮੈਨੂੰ ਪਿਛਲੇ 10 ਸਾਲਾਂ ਦੇ ਤਜਰਬੇ ਦੇ ਵਿੱਚ ਇਹ ਵੇਖਣ ਨੂੰ ਆਇਆ ਕਿ ਨਵੀਂ ਨਵੀਂ ਤਰ੍ਹਾਂ ਦੇ ਫਰਾਡ ਗਾਹਕਾਂ ਦੇ ਨਾਲ ਕੀਤੇ ਜਾ ਰਹੇ ਆ, ਜਿਨ੍ਹਾਂ ਦੇ ਵਿੱਚੋਂ ਲੇਟੈਸਟ ਹੀ ਦੋ ਤਿੰਨ ਐਗਜ਼ਾਮਪਲਾਂ ਹੈਗੀਆਂ ਸਾਡੇ ਬੈਂਕ ਪਰਜੀਆਂ ਕਲਾਂ ਦੇ ਵਿੱਚ ਕਿ ਇੱਕ ਕਿਸੇ ਬੰਦੇ ਨੂੰ ਫੋਨ ਆਉਂਦਾ ਕਿ ਮੈਂ ਤੁਹਾਡਾ ਰਿਸ਼ਤੇਦਾਰ ਬੋਲ ਰਿਹਾ। ਕਮਾਲ ਦੀ ਗੱਲ ਹੈ ਕਿ ਉਸ ਬੰਦੇ ਨੂੰ ਉਹਦੀ ਆਵਾਜ਼ ਨਹੀਂ ਪਛਾਣ ਆਈ, ਨਾ ਉਹਦਾ ਫੋਨ ਨੰਬਰ। ਉਹ ਕਹਿੰਦਾ ਕਿ ਮੇਰੇ ਖਾਤੇ ਵਿੱਚ 1.5 ਲੱਖ ਰੁਪਈਆ ਪਾ ਦਿਓ, ਮੈਂ ਬਾਹਰੋਂ ਤੁਹਾਡੇ ਨਾਂ ਤੇ ਤੁਹਾਡੇ ਅਕਾਊਂਟ ਦੇ ਵਿੱਚ 2.5 ਲੱਖ ਰੁਪਈਆ ਪਾ ਰਿਹਾ। ਉਹਦੀ ਰਸੀਦ ਵੀ ਜਾਅਲੀ ਉਹਨੂੰ WhatsApp ਤੇ ਸੈਂਡ ਕਰ ਦਿੱਤੀ ਜਾਂਦੀ ਆ। ਔਰ ਉਹ ਬੰਦਾ ਬੈਂਕ ਦੇ ਵਿੱਚ ਆਇਆ ਸਾਡੇ ਕੋਲ ਔਰ ਉਹਨੇ ਸਾਨੂੰ ਕਿਹਾ ਕਿ ਇਸ ਖਾਤੇ ਵਿੱਚ 1.5 ਲੱਖ ਰੁਪਈਆ ਟ੍ਰਾਂਸਫਰ ਕਰ ਦਿਓ। ਅਸੀਂ ਪੁੱਛਿਆ, ਜਾਣਨ ਦੀ ਕੋਸ਼ਿਸ਼ ਕੀਤੀ ਕਿ ਇਹ ਬੰਦੇ ਦਾ ਨਾਂ ਜਿਹੜਾ ਹੈਗਾ ਆ, ਉਹ ਕੋਈ ਸਾਊਥ ਇੰਡੀਅਨ ਸੀ ਨਾਂ ਉਹਦਾ, ਪਰ ਉਹ ਬੰਦਾ ਮੰਨਿਆ ਨਹੀਂ ਔਰ ਉਹਨੇ 1.5 ਲੱਖ ਟ੍ਰਾਂਸਫਰ ਕੀਤਾ। ਉਸ ਤੋਂ ਬਾਅਦ ਸ਼ਾਮ ਨੂੰ ਫਿਰ ਆ ਗਿਆ ਉਹ 4:30 ਵਜੇ, ਕਹਿੰਦਾ 1 ਲੱਖ ਹੋਰ ਟ੍ਰਾਂਸਫਰ ਕਰਨਾ। ਸੋ ਅਸੀਂ ਉਹਨੂੰ ਕਿਹਾ ਵੀ ਦੇਖ ਲੈ ਵੀ ਇੱਕ ਅੱਧਾ ਦਿਨ ਰੁਕ ਜਾ, ਵੇਟ ਕਰ ਲੈ, ਹੋ ਸਕਦਾ ਫਰਾਡ ਹੋਵੇ। ਕਹਿੰਦਾ ਨਹੀਂ, ਮੇਰਾ ਰਿਸ਼ਤੇਦਾਰ ਆ, ਪੱਕਾ ਰਿਸ਼ਤੇਦਾਰ ਆ। ਉਹਨੇ 1.5 ਲੱਖ ਦੇ ਪਹਿਲਾਂ ਕੀਤਾ, ਲੱਖ ਫੇਰ ਟ੍ਰਾਂਸਫਰ ਕੀਤਾ, ਤਾਂ 2.5 ਲੱਖ ਰੁਪਈਆ ਉਹਨੇ ਆਪਣੇ ਖਾਤੇ ਦੇ ਵਿੱਚੋਂ ਉਸ ਦਿਨ ਟ੍ਰਾਂਸਫਰ ਕਰ ਦਿੱਤਾ। ਬਾਅਦ ਵਿੱਚ ਦੂਜੇ ਤੀਜੇ ਦਿਨ ਜਦੋਂ ਉਹ ਆਪਣਾ ਬੈਲੈਂਸ ਚੈੱਕ ਕਰਾਉਣ ਆਇਆ, ਜਿਹੜਾ ਕਿ ਉਹਨੂੰ ਕਿਹਾ ਗਿਆ ਸੀ ਕਿ ਬਾਹਰੋਂ ਟ੍ਰਾਂਸਫਰ ਕੀਤਾ ਹੋਇਆ ਉਹਦੇ ਖਾਤੇ ਵਿੱਚ, ਪਰ ਉਹ ਆਇਆ ਨਹੀਂ ਸੀ, ਤਾਂ ਉਹਨੂੰ ਚੱਕਰ ਹੀ ਆ ਗਿਆ ਉਸ ਬੈਂਕ ਦੇ ਵਿੱਚ, ਉਹ ਡਿੱਗ ਪਿਆ। ਸੰਭਾਲਿਆ ਉਹਨੂੰ, ਸਮਝਾਇਆ। ਫਿਰ ਉਹਨੇ ਪੁਲਿਸ ਦੇ ਵਿੱਚ, ਐਸਐਸਪੀ ਦਫ਼ਤਰ ਦੇ ਵਿੱਚ ਕੰਪਲੇਂਟ ਵੀ ਕੀਤੀ, ਪਰ ਉਹਦਾ ਬਣਿਆ ਕੁਛ ਨਹੀਂ। ਇਸ ਤੋਂ ਇਲਾਵਾ ਹੋਰ ਕਈ ਕਿਸਮ ਦੇ ਫਰਾਡ ਹੁੰਦੇ ਆ, ਜਿੱਦਾਂ ਕਿ OTP based fraud ਹੁੰਦੇ ਆ। ਕਈ ਵਾਰੀ ਤੁਹਾਨੂੰ Banking ਦੇ EMPLOYEE ਬਣ ਕੇ ਵੀ ਫੋਨ ਕੀਤੇ ਜਾਂਦੇ ਆ ਕਿ ਅਸੀਂ ਫਲਾਣੇ ਬੈਂਕ ਤੋਂ ਬੋਲ ਰਹੇ ਹਾਂ, ਤੁਹਾਡਾ ਖਾਤਾ ਚੱਲਦਾ, ਤੁਹਾਡਾ KYC verification ਕਰਨ ਦੇ ਲਈ ਇੱਕ OTP ਆਊਗਾ, ਉਹ ਤੁਸੀਂ ਸਾਨੂੰ ਸ਼ੇਅਰ ਕਰਨਾ। ਉਸ OTP ਦੇ ਵਿੱਚ ਜਦੋਂ ਤੁਸੀਂ ਉਹ OTP ਉਸ ਬੰਦੇ ਨੂੰ ਦਿੰਦੇ ਹੋ ਤਾਂ ਤੁਹਾਡੇ ਖਾਤੇ ਦਾ ਸਫਾਇਆ ਹੋ ਜਾਂਦਾ।
ਸੋ ਮੈਂ KYC ਤੋਂ ਮੈਨੂੰ ਗੱਲ ਚੇਤੇ ਆਈ ਹੈ, ਕਿਉਂਕਿ ਇਹ ਗੱਲ ਬੜੀ ਕੰਮ ਦੀ ਹੈ।
ਹੈਲੋ। ਸੋ ਜੋ ਆਪਣੀ HP gas agency ਹੈ ਮਹਿਤਪੁਰ ਵਾਲੀ, ਇਹ ਮਹਿਸਮਪੁਰ ਵਿੱਚ ਗਈ ਇਸ ਵਾਰੀ ਸਿਆਲ ਦੇ ਵਿੱਚ। ਉਹਨਾਂ ਦੇ EMPLOYEE ਗਏ, 10 EMPLOYEE ਗਏ। ਇੱਕ ਛੋਟੇ ਹਾਥੀ ਦੇ ਵਿੱਚ ਉਹਨਾਂ ਗੱਦੇ ਸੁੱਟ ਕੇ 10 ਬੰਦੇ ਬੈਠੇ ਸੀ ਔਰ ਮੈਨੂੰ ਉਹਨਾਂ ਕਿਹਾ ਜੀ KYC ਕਰਨੀ ਹੈ ਤੁਹਾਡੇ ਕਾਪੀ ਦੀ। ਸੋ ਨੈਚੁਰਲੀ ਮੈਂ ਉਹਨੂੰ ਨੰਬਰ ਦਿਖਾਤਾ, ਉਹ KYC ਹੋ ਗਈ। ਕਹਿੰਦੇ ਜੀ 200 ਰੁਪਏ ਦੇ ਦਿਓ। ਤੇ ਮੇਰੇ ਮਨ 'ਚ ਵੈਸੇ ਹੀ ਆਇਆ ਵੀ ਭਾਈ ਰਸੀਦ ਦੇ ਦਿਓ ਸਾਨੂੰ। ਰਸੀਦ ਤੋਂ ਬੰਦੇ ਉਹ ਔਖੇ ਸੌਖੇ ਬੋਲਣ ਲੱਗੇ। ਉਸ ਚੀਜ਼ ਤੇ ਇੰਨਾ ਪੰਗਾ ਪਿਆ ਕਿ ਮੈਂ ਉਹਨਾਂ ਦੇ ਮੈਨੇਜਰ ਨਾਲ ਗੱਲ ਕੀਤੀ। ਮੈਨੇਜਰ ਸਾਹਿਬ ਕਹਿੰਦੇ ਜੀ ਅਸੀਂ ਤਾਂ ਕੋਈ KYC ਦਾ ਪੈਸਾ ਹੀ ਨਹੀਂ ਲੈਂਦੇ। ਔਰ ਪਿੰਡ ਮਹਿਸਮਪੁਰ ਦੇ ਵਿੱਚੋਂ ਮੈਂ 6000 ਰੁਪਈਆ ਜੋ ਉਹਨਾਂ ਨੇ ਇੱਕ ਦਿਨ ਵਿੱਚ ਕਲੈਕਟ ਕੀਤਾ ਸੀ, ਸਾਰਿਆਂ ਬੰਦਿਆਂ ਨੂੰ ਇਕੱਲੇ ਇਕੱਲੇ ਨੂੰ ਵਾਪਸ ਕਰਾਇਆ। ਪਰ ਅਫਸੋਸ ਵਾਲੀ ਗੱਲ ਇਹ ਆ ਵੀ ਮੈਂ ਜਦੋਂ ਉਹਨਾਂ ਨੂੰ ਫੜ ਰਿਹਾ ਸੀ, ਕੋਈ ਵੀ ਬੰਦਾ ਮੇਰੇ ਨਾਲ ਨਹੀਂ ਖੜਿਆ। ਜਿਹੜਾ ਮੇਰਾ ਕੋਈ ਦੋਸਤ ਮਿੱਤਰ ਜਾਂ ਭਰਾ ਲਾਗੇ ਖੜਾ ਸੀ, ਉਹ ਚੁੱਪ ਕਰਕੇ, ਦੇ ਦਿਓ ਜੀ 200 ਰੁਪਇਆ, ਕੋਈ ਗੱਲ ਨਹੀਂ। ਔਰ ਬੰਦੇ ਸਾਡੇ ਨਾਲ ਲੜਦੇ ਸੀ। ਜੇ ਆਪਾਂ ਰਸੀਦ ਮੰਗੀ ਵੀ ਅਸੀਂ ਕਿਹੜਾ ਮਾਤਾ ਦੇ ਜਗਰਾਤੇ ਦੀਆਂ ਰਸੀਦਾਂ ਕੱਟ ਰਹੇ ਹਾਂ। ਸੋ ਇਸ ਕਰਕੇ ਜਦੋਂ ਇਹੋ ਜਿਹੀ ਕੋਈ ਗੱਲਬਾਤ ਹੁੰਦੀ ਹੈ, ਜ਼ਰੂਰ ਅਲਰਟ ਹੋਇਆ ਕਰੋ। KYC ਦੀ ਗੱਲ ਹੈ। ਦੂਸਰੀ ਗੱਲ ਸਰ ਨੇ ਕੀਤੀ ਹੈ ਵੀ ਆਪਾਂ ਜਦੋਂ ਮੈਂ ਕੋਈ ਫੋਨ ਕਰਦਾ, ਮੈਂ ਕਹਿੰਦਾ ਜੀ ਗੁਰਨਾਮ ਸਿੰਘ ਬੋਲਦਾ, ਜਾਂ ਮੈਨੂੰ ਕੋਈ ਫੋਨ ਆਉਂਦਾ, ਮੈਂ ਦੱਸ ਦਿੰਦਾ ਕਿ ਮੈਂ ਗੁਰਨਾਮ ਸਿੰਘ ਬੋਲ ਰਿਹਾ। ਸਾਡੇ 'ਚ ਕੀ ਇੱਕ ਅੜਚਣ ਹੈ, ਅਸੀਂ ਕਹਿੰਦੇ ਸਿਆਣ ਲਿਆ, ਸਿਆਣ ਆ ਗਈ। ਸੋ ਇਸ ਕਰਕੇ ਚੰਗੀ ਗੱਲ ਹੈ, ਜਦੋਂ ਆਪਾਂ ਕਿਸੇ ਨੂੰ ਫੋਨ ਕਰਦੇ ਹਾਂ, ਖਾਸ ਤੌਰ ਤੇ ਅਨਨੋਨ ਬੰਦੇ ਨੂੰ, ਦੱਸ ਦਿਓ ਵੀ ਮੈਂ ਫਲਾਣਾ ਸਿੰਘ ਜਾਂ ਫਲਾਣੀ ਕੌਰ ਬੋਲਦੀ ਹਾਂ। ਜੇ ਤੁਹਾਨੂੰ ਸਮਝ ਨਹੀਂ ਆਉਂਦੀ ਕਿਸੇ ਦੇ ਬੰਦੇ ਦੀ ਗੱਲ ਦੀ, ਫੋਨ ਕੱਟ ਦਿਓ। ਖਾਸ ਤੌਰ ਤੇ ਜਿਹੜੇ ਨੰਬਰ ਆਪਣੇ ਫੋਨ ਦੇ ਵਿੱਚ ਫੀਡ ਨਹੀਂ ਹੈਗੇ, ਜੇ ਆਪਾਂ ਨੂੰ ਲੱਗਦਾ ਹੈ ਕਿ ਇਹ ਬੰਦਾ ਸ਼ਾਇਦ ਗਲਤ ਬੋਲ ਰਿਹਾ, ਤੇ ਇਸ ਕਰਕੇ ਫੋਨ ਉਹੀ ਸੁਣੋ ਜਿਹੜੇ ਨੰਬਰ ਫੀਡ ਹੈ, ਨਹੀਂ ਤੇ ਜੇ ਕੋਈ ਇਹੋ ਜਿਹਾ ਲੱਗਦਾ, ਫੋਨ ਕੱਟ ਦਿਓ। ਜੀ ਸਰ।
ਨਵੀਂ ਕਿਸਮ ਦਾ ਇੱਕ ਹੋਰ ਲੋਨ ਦੇ ਵਿੱਚ ਫਰਾਡ ਚੱਲ ਰਿਹਾ ਕਿ ਬਾਜ਼ਾਰ ਦੇ ਵਿੱਚ ਆਪਾਂ ਜਾਂਦੇ ਹਾਂ, ਦੁਕਾਨਾਂ ਤੇ ਲਿਖਿਆ ਹੁੰਦਾ ਕਿ 0%, 0% ਵਿਆਜ ਤੇ ਕਿਸ਼ਤਾਂ ਤੇ, ਆਸਾਨ ਕਿਸ਼ਤਾਂ ਤੇ ਲਓ ਲੋਨ, ਜਿੱਦਾਂ ਕਿ ਉਹਨੂੰ ਕਹਿੰਦੇ ਕੰਜ਼ਿਊਮਰ ਲੋਨ, ਜਿਹੜੀਆਂ ਕਿ ਚੀਜ਼ਾਂ fridge, refrigerator, washing machine, AC, mobile। ਔਰ ਮੈਂ ਹੈਰਾਨ ਹੁੰਦਾ ਕਿ ਸਾਡੇ ਕੋਲ ਇਹੋ ਜਿਹੇ ਕਸਟਮਰ ਆਉਂਦੇ ਆ ਕਿ ਜਿਹੜੇ ਮੋਬਾਈਲ ਫੋਨ ਲੋਨ ਤੇ ਲੈਂਦੇ ਆ। ਸੋ ਮੈਂ ਇਹਨਾਂ ਨੂੰ ਬੇਨਤੀ ਕਰਨੀ ਚਾਹਾਂਗਾ ਕਿ ਕਦੇ ਵੀ ਲੋਨ ਤੇ ਮੋਬਾਈਲ ਨਾ ਲਓ, ਕਿਉਂਕਿ ਲੋਨ ਉਸ ਚੀਜ਼ ਲਈ ਲਓ ਜਿਹਦੇ ਨਾਲ ਤੁਹਾਡਾ ਬਿਜ਼ਨਸ ਗਰੋਥ ਕਰ ਸਕੇ। ਜਿਵੇਂ ਕਿ ਐਗਰੀਕਲਚਰ ਲੋਨ ਆ, ਕਿ ਆਪਾਂ ਲਿਮਟ ਬਣਾ ਲਈ, ਉਹਦੇ ਨਾਲ ਤੁਸੀਂ ਆਪਣਾ ਖੇਤੀ ਦੇ ਵਿੱਚ ਇਨਵੈਸਟਮੈਂਟ ਕਰ ਸਕਦੇ ਹੋ। ਹੋਰ ਕਈ ਤਰ੍ਹਾਂ ਦੇ ਲੋਨ ਹੁੰਦੇ ਆ ਜਿਹਦੇ ਨਾਲ ਆਪਾਂ ਆਪਣੇ ਬਿਜ਼ਨਸ ਨੂੰ ਵਧੀਆ ਕਰ ਸਕਦੇ ਹਾਂ। ਪਰ ਇੱਕ ਮੋਬਾਈਲ ਆ ਜਿਹਨੇ ਕਿ ਤੁਹਾਡੇ ਹਰ ਮਹੀਨੇ ਲਗਭਗ 1000 ਰੁਪਈਆ ਖਾਣਾ ਹੁੰਦਾ ਨੈੱਟ ਦੇ ਰੂਪ ਦੇ ਵਿੱਚ, ਕੋਈ ਰਿਚਾਰਜ ਕਰਾ ਲਓ ਫਲਾਣਾ, ਤਾਂ ਉਹਦੇ ਵਿੱਚ ਤੁਹਾਨੂੰ ਸਾਵਧਾਨੀ ਵਰਤਣੀ ਚਾਹੀਦੀ ਹੈ। ਇਹੋ ਜਿਹੇ ਲੋਨ ਨਾ ਲਓ, ਕਿਉਂਕਿ ਇਹ ਛੇਤੀ ਖਤਮ ਨਹੀਂ ਹੁੰਦੇ। ਇਹ ਕਹਿਣ ਨੂੰ ਹੀ ਆ ਕਿ 0% ਵਿਆਜ ਤੇ ਮਿਲਦੇ ਆਪਾਂ ਨੂੰ, ਪਰ ਜਦੋਂ ਇਹਦਾ ਆਪਾਂ ਕੈਲਕੂਲੇਸ਼ਨ ਕਰੀਏ ਤਾਂ ਮੇਰੇ ਕੋਲ ਥੋੜ੍ਹੇ ਜਿਹੇ ਅੰਕੜੇ ਹੈਗੇ ਆ, ਮੈਂ ਤੁਹਾਡੇ ਨਾਲ ਸ਼ੇਅਰ ਕਰਦਾ।
ਕਿ ਪ੍ਰਾਈਵੇਟ ਫਾਈਨਾਂਸ ਕੰਪਨੀਆਂ ਜਿਹੜੀਆਂ ਕਿ IIFL ਆ, ਸ਼ਾਇਦ ਕਿਸੇ ਨੇ ਨਾਂ ਨਹੀਂ ਸੁਣਿਆ ਹੋਣਾ, ਪਰ ਉਹ 44% ਤੱਕ ਕੰਜ਼ਿਊਮਰ ਲੋਨ ਦੇ ਰਹੀ ਆ। ਔਰ ਬਜਾਜ ਫਾਈਨਾਂਸ, ਜਿਹੜਾ ਕਿ ਕਿਹਾ ਜਾਂਦਾ ਕਿ 0% ਤੇ ਆ, ਉਹ ਵੀ ਫਾਈਲ ਦੇ ਨਾਂ ਤੇ, ਤੁਹਾਡੇ ਕਾਰਡ ਦੇ ਐਕਟੀਵੇਸ਼ਨ ਦੇ ਨਾਂ ਤੇ ਤੁਹਾਡੇ ਕੋਲੋਂ 1000, 2000 ਰੁਪਏ ਪਹਿਲਾਂ ਹੀ ਲੈ ਲੈਂਦੇ ਆ। ਜਿਹੜਾ ਕਿ ਤੁਸੀਂ 10,000 ਦੀ ਚੀਜ਼ ਲੈਣੀ ਆ, 2000 ਤੁਹਾਡਾ ਪਹਿਲਾਂ ਹੀ ਖਰਚਾ ਆ ਗਿਆ ਤੇ ਤੁਹਾਨੂੰ ਉਹ 20% ਦੇ ਇੰਟਰਸਟ ਪਹਿਲਾਂ ਹੀ ਲੈ ਲਿਆ ਉਹਨਾਂ ਨੇ। ਇਸ ਤੋਂ ਇਲਾਵਾ ਜੇ ਤੁਹਾਡੀ ਇੱਕ ਅੱਧੀ ਵੀ ਕਿਸ਼ਤ ਉਹਦੇ ਵਿੱਚ ਸਕਿਪ ਹੋ ਗਈ, ਤਾਂ ਤੁਹਾਨੂੰ ਉਹਦੇ ਤੇ ਪੈਨਲਟੀ ਬਹੁਤ ਪੈਂਦੀ ਆ। ਸੋ ਇਸ ਕਰਕੇ ਇਸ ਤਰ੍ਹਾਂ ਦੇ ਲੋਨ ਤੋਂ ਵੀ ਸਾਵਧਾਨ ਰਹੋ। ਔਰ ਆਖਰੀ ਮੈਂ ਗੱਲ ਕਰਨੀ ਚਾਹੁੰਦਾ ਕਿ ਇੱਕ ਆਨਲਾਈਨ ਬੈਟਿੰਗ ਐਪਸ ਆ, ਜਿੱਦਾਂ ਕਿ ਵਿੰਜੋ ਹੋ ਗਈ, ਡ੍ਰੀਮ 11, ਅੱਜ ਕੱਲ੍ਹ IPL ਦਾ ਕਾਫੀ ਪ੍ਰਕੋਪ ਚੱਲ ਰਿਹਾ, ਤਾਂ ਲੋਕ ਉਹਦੇ ਵਿੱਚ ਜਿਹੜੇ ਸਾਡੇ ਸੈਲੀਬ੍ਰਿਟੀ ਆ, ਕਹਿਣ ਨੂੰ ਐਕਟਰ ਵੱਡੇ ਵੱਡੇ, ਉਹ ਉਹਦੀ ਮਸ਼ਹੂਰੀ ਕਰ ਰਹੇ ਆ ਕਿ ਤੁਸੀਂ 1 ਰੁਪਈਏ ਤੋਂ ਸ਼ੁਰੂਆਤ ਕਰੋ। ਹੁਣ ਆਮ ਬੰਦਾ ਸੋਚਦਾ ਕਿ 1 ਰੁਪਈਏ ਦੇ ਨਾਲ ਮੈਨੂੰ ਕੀ ਫਰਕ ਪੈ ਚੱਲਿਆ, ਪਰ ਉਹਨਾਂ ਨੂੰ ਆਪਣੇ ਦੇਸ਼ ਦੇ ਵਿੱਚ 140 ਕਰੋੜ ਤੋਂ ਉੱਪਰ ਆਬਾਦੀ ਆ, ਜੇ 2 ਕਰੋੜ ਲੋਕਾਂ ਨੇ ਵੀ ਉਸ ਐਪ ਨੂੰ ਐਕਟੀਵੇਟ ਕਰ ਲਿਆ, ਉਹਦੇ 'ਚ 1 ਰੁਪਈਆ ਲਾ ਦਿੱਤਾ, ਤਾਂ ਉਹਨਾਂ ਦਾ ਦੇਖੋ ਬੈਠੇ ਬਿਠਾਏ 2 ਕਰੋੜ ਰੁਪਈਆ ਬਣ ਗਿਆ। ਪਰ 1 ਰੁਪਈਏ ਨਾਲ ਜਾਨ ਨਹੀਂ ਛੁੱਟਦੀ। ਮੈਂ ਆਪਣੇ ਭੈਣਾਂ ਭਰਾਵਾਂ ਦੇ ਵਿੱਚੋਂ ਐਗਜ਼ਾਮਪਲਾਂ ਦੇ ਸਕਦਾ ਜਿਨ੍ਹਾਂ ਨੇ ਕਿ ਆਪਣੀ ਪੂਰੀ ਤਨਖਾਹ ਇਸ ਚੱਕਰ ਦੇ ਵਿੱਚ ਗਵਾਈ ਹੋਈ ਹੈ, 15-15 ਹਜ਼ਾਰ, 20-20 ਹਜ਼ਾਰ ਰੁਪਈਆ, ਕਿਉਂਕਿ ਇਹਦੀ ਲਤ ਲੱਗ ਜਾਂਦੀ ਹੈ ਨਾ ਜਦੋਂ, ਫਿਰ ਛੱਡਣੀ ਬੜੀ ਔਖੀ ਹੋ ਜਾਂਦੀ ਹੈ। ਸੋ ਇਸ ਤਰ੍ਹਾਂ ਦੀਆਂ ਆਨਲਾਈਨ ਐਪਸ ਜਿਹੜੀਆਂ, ਜਿਨ੍ਹਾਂ ਤੇ ਇੱਕ ਤਰ੍ਹਾਂ ਸਿੱਧੇ ਤਰ੍ਹਾਂ ਦਾ ਸੱਟੇਬਾਜ਼ੀ ਕੀਤੀ ਜਾਂਦੀ ਆ, ਇਹਨਾਂ ਤੋਂ ਵੀ ਆਪਾਂ ਨੂੰ ਬਚਣ ਦੀ ਲੋੜ ਆ। ਦੂਜੇ ਨੰਬਰ ਤੇ ਚਿੱਟ ਫੰਡ ਸਕੀਮਸ ਹੋ ਗਈਆਂ, ਜਿਹਦੇ ਵਿੱਚ ਕਿਹਾ ਜਾਂਦਾ, ਜਿਨ੍ਹਾਂ ਨੂੰ ਪੌਂਜੀ ਸਕੀਮ ਵੀ ਕਹਿੰਦੇ ਆਪਾਂ ਟੈਕਨੀਕਲ ਭਾਸ਼ਾ ਦੇ ਵਿੱਚ। ਸਿੱਧੀ ਭਾਸ਼ਾ ਦੇ ਵਿੱਚ ਇਹ ਆ ਕਿ ਇਹਦੇ ਵਿੱਚ ਤੁਹਾਡਾ ਪੈਸਾ 2 ਮਹੀਨੇ ਉਹ ਵਾਈਫਾਈ ਦੇ ਥਰੂ ਆਪਣਾ ਇੰਟਰਨੈਟ ਲੌਗਇਨ ਕਰਦੇ ਆ। ਤਾਂ ਇਹੋ ਜਿਹੀਆਂ ਚੀਜ਼ਾਂ ਨੂੰ ਅਵਾਇਡ ਕਰੋ, ਕਿਉਂਕਿ ਉਹਦੇ ਵਿੱਚ ਹੈਕ ਹੋਣ ਦਾ, ਤੁਹਾਡੇ ਫੋਨ ਹੈਕ ਹੋਣ ਦਾ ਬਹੁਤ ਜ਼ਿਆਦਾ ਚਾਂਸ ਹੁੰਦੇ ਆ। ਤੇ ਕਈ ਤਰ੍ਹਾਂ ਦੇ ਆਪਾਂ ਨੂੰ ਲਿੰਕ ਵੀ ਆਉਂਦੇ ਆ ਮੈਸੇਜ ਦੇ ਰਾਹੀਂ ਕਈ ਬੈਂਕਾਂ ਦੇ, ਪ੍ਰਾਈਵੇਟ ਕੰਪਨੀਆਂ ਦੇ। ਉਹਦੇ ਤੇ ਕਲਿੱਕ ਕਰੋ, ਤੁਸੀਂ ਦੇਖੋ ਆਪਣਾ ਕ੍ਰੈਡਿਟ ਸਕੋਰ। ਉਹਦੇ ਵਿੱਚ ਜਦੋਂ ਤੁਸੀਂ ਕਲਿੱਕ ਕਰਦੇ ਹੋ ਤਾਂ ਤੁਹਾਡੀ ਸਾਰੀ financial information, Aadhaar card, PAN card, ਕਿਉਂਕਿ ਅੱਜ ਕੱਲ੍ਹ ਸਾਰਾ ਕੁਝ ਲਿੰਕ ਹੋ ਚੁੱਕਿਆ ਆਧਾਰ ਦੇ ਨਾਲ, ਤਾਂ ਤੁਸੀਂ ਆਧਾਰ ਕਾਰਡ ਭਰਦੇ ਹੋ ਉਹਦੇ ਸਿਬਲ ਸਕੋਰ ਚੈੱਕ ਕਰਨ ਲਈ, ਤਾਂ ਤੁਹਾਡਾ ਜਿਹੜੀ ਮੈਕਸਿਮਮ financial information ਆ, ਉਹ ਉਹਨਾਂ ਕੋਲ ਚਲੀ ਜਾਂਦੀ ਆ ਤੇ ਉਹਦਾ ਮਿਸਯੂਜ਼ ਕਿਤੇ ਵੀ ਕਰ ਸਕਦੇ ਆ। ਸੋ ਇਹਨਾਂ ਚੀਜ਼ਾਂ ਨੂੰ ਜ਼ਰੂਰ ਅਵਾਇਡ ਕਰੋ।